ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾੜੀ ਸਮਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਭਿੱਖੀਵਿੰਡ ਤੋਂ ਜਿਹੜੀ ਆ ਦੋਸਤੋ ਖੇਮਕਰਨ ਰੋਡ ਜਾਂਦਾ, ਭਿੱਖੀਵਿੰਡ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਰੋਡ ਦੇ ਉੱਪਰ ਪਿੰਡ ਹੈਗਾ ਮਾੜੀ ਸਮਰਾ, ਤੇ ਨਾਲ ਦੋਸਤੋ ਚੇਲਾ ਪਿੰਡ ਹੈਗਾ ਦਰਾਜਕੇ, ਚੁੰਗ ਤੇ ਅਲਗੋਂ ਕੋਠੀ ਜਿਹੜਾ ਦੋਸਤੋ ਅਗਲੇ ਬੰਨੇ ਪਿੰਡ ਚਲਾ ਜਾਂਦਾ, ਠੀਕ ਆ। ਇਹ ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ, ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਮਾੜੀ ਸਮਰਾ ਕਰਨੀ ਪੈਣੀ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਹੁਣਾਂ ਦਾ। ਪਸ਼ੂ ਜਿਹੜੇ ਦੋਸਤੋ ਨਾਰਮਲੀ ਇਸ ਘਰੋਂ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤਕਰੀਬਨ ਲੋਕਲ ਜਿਹੜੇ ਪਸ਼ੂ ਦੋਸਤੋ ਵਿਕ ਜਾਂਦੇ ਆ, ਪਸ਼ੂ ਆਉਂਦੇ ਆ, ਲੋਕਲ ਵਿਕ ਜਾਂਦੇ ਆ। ਜਦੋਂ ਕਿਤੇ ਵੀਡੀਓ ਬਣਾਉਣ ਦਾ ਇਰਾਦਾ ਹੋਵੇ, ਮਨ ਹੋਵੇ, ਤਾਂ ਬਾਈ ਹੁਣੀ ਜ਼ਰੂਰ ਜਿਹੜੇ ਚੇਤੇ ਕਰਦੇ ਆ, ਯਾਦ ਕਰਦੇ ਆ। ਅੱਜ ਜਿਹੜੀ ਆ ਦੋਸਤੋ ਵੀਡੀਓ ਆਪਾਂ ਤੇਰਾਂ ਮਾਰਚ ਨੂੰ ਬਣਾ ਰਹੇ ਆ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਅੱਠ ਸਾਢੇ ਅੱਠ ਵਜੇ ਦਾ ਜਿਹੜਾ ਮਾਰਨਿੰਗ ਦਾ ਸਮਾਂ ਹੈਗਾ ਜੀ, ਠੀਕ ਆ। ਪਸ਼ੂ ਬੇਸ਼ੱਕ ਜਿਹੜਾ ਦੋਸਤੋ ਚੁਆਈ ਮੈਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੂੰਗਾ, ਵਿੱਚ ਚੈੱਕ ਪਾਸ ਕਰਾ ਦਾਂਗੇ ਥਣਾਂ ਦੀਆਂ, ਠੀਕ ਆ। ਲੋਕਲ ਪਸ਼ੂ ਵੀ ਕਈ ਨਾ ਵੀਰ ਭਰਾਵਾਂ ਨੇ ਵੇਖਣ ਆਉਣਾ ਹੁੰਦਾ ਤੇ ਪੂਰੀ ਚੁਆਈ ਆਪਾਂ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਵੀ ਕੋਈ ਚੁਆਈ ਕਰਕੇ ਜਿਹੜੇ ਖਰੀਦਦਾਰ ਹੁੰਦੇ ਵੀਰ, ਉਹਨਾਂ ਨੇ ਆਪਦੇ ਹੱਥੀਂ ਚੁਆਈ ਕਰਨੀ ਹੁੰਦੀ ਹੈ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਦੋ ਵਹਿੜਾਂ ਦਿਖਾਵਾਂਗੇ, ਇੱਕ ਸ਼ਾਹੀਵਾਲ ਦਾ ਜਿਹੜਾ ਕਰੋਸ ਅੰਗ ਦੇ ਵਿੱਚ, ਇੱਕ ਜਰਸੀ ਦੀ ਵਹਿੜ ਦਿਖਾਵਾਂਗੇ। ਦੋਵੇਂ ਵਹਿੜਾਂ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ, ਠੀਕ ਆ। ਬੌਲੇ ਦੇ ਵਿੱਚ ਹੁਣ ਕਿੰਨਾ ਬੌਲਾ ਥੱਲੇ, ਪ੍ਰੋਪਰ ਕੀ ਇਨਫੋਰਮੇਸ਼ਨ ਆ, ਕੀ ਰੇਟ ਭਾਅ ਪੜਤਾ, ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਿਓ ਵੀਰਾਂ ਨੂੰ।
ਗੁਰ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਗੁਰਪ੍ਰੀਤ ਸਿੰਘ, ਤਕਰੀਬਨ ਅੱਜ ਵਹਿੜਾਂ ਦੋ ਵਿਕਾਊ ਆ,
ਹਾਂਜੀ।
ਹਾਂਜੀ।
ਹਾਂਜੀ, ਦੋ ਦੋ।
ਦੋ ਵਿਕਾਊ ਆ ਵਹਿੜਾਂ।
ਹਾਂਜੀ।
ਤੇ ਪਹਿਲੇ ਨੰਬਰ ਤੇ ਇਹ ਜਿਹੜੀ ਆਪਣੇ ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਆ, ਇਹ ਦੱਸੀਏ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਤੇ ਦਿਨ ਕਿੰਨੇ ਕੁ ਹੋ ਗਏ ਅੱਜ?
ਹਾਂਜੀ ਹਾਂਜੀ। ਵੀਰ ਜੀ, ਘਰ ਵਾਲਿਆਂ ਨੇ ਆਪਾਂ ਨੂੰ ਆਖਿਆ ਪਹਿਲਾਂ, ਆਪਾਂ ਦੂਜਾ ਗਿਣਦੇ ਹਾਂ।
ਦੂਜਾ ਅੰਗ ਦੇ ਆ, ਠੀਕ ਆ।
ਹਾਂ।
ਸੂਆ ਦੂਜਾ ਸੂਈ ਹੈ ਦੋਸਤੋ, ਤੇ ਦਿਨ ਕਿੰਨੇ ਕੁ ਹੋ ਗਏ ਭਾਜੀ?
ਅੱਜ ਚੌਥਾ ਪੰਜਵਾਂ ਦਿਨ ਆ।
ਚੌਥਾ ਪੰਜਵਾਂ ਦਿਨ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਇਹਦਾ ਕੀ ਹੈ ਜੀ?
ਵੱਛਾ ਜੀ, ਵੱਛਾ।
ਮਗਰ ਬੱਚਾ ਆ ਗਿਆ, ਠੀਕ ਆ।
ਹੂੰ।
ਤੇ ਚੌਥਾ ਪੰਜਵਾਂ ਦਿਨ ਜਿਹੜਾ ਦੋਸਤੋ ਅੱਜ ਬਿਲਕੁਲ ਬੌਲੇ ਦੇ ਵਿੱਚ ਹੋਵੇਗੀ ਨਾ
ਹਾਂਜੀ ਹਾਂਜੀ ਹਾਂਜੀ, ਬੋਲਾ ਹੋ ਗਿਆ, ਮਨ ਦੁੱਧ ਦੁੱਧ ਗਿਣ ਲਓ, ਬੋਲਾ ਗਿਣ ਲਓ।
ਜੀ। ਆਹ ਕਰੋ ਚੈੱਕ ਜੀ, ਰਾਜੀ ਤੇ ਨਿੱਗਰ ਵਹਿੜਾ ਦੋਸਤੋ। ਲੇਵਾ ਵੀ ਜਿਹੜਾ ਫਿਕਸ ਜਿਹਾ ਆਰਡਰ ਹੈਗਾ, ਬਿਲਕੁਲ ਕੋਈ ਕਮਲਾ ਜਿਹਾ ਲੇਵਾ ਨਹੀਂ ਕਵਾਂਗੇ ਵੀ ਕੋਈ ਢਿੱਲਾ ਜ਼ਿਆਦਾ ਨਹੀਂ ਕਵਾਂਗੇ, ਬਿਲਕੁਲ ਵਧੀਆ ਲੇਵੇ ਦੀ ਆ। ਤੇ ਥਣ ਥੁਣ ਬਿਲਕੁਲ ਜਿਹੜਾ ਨੋਕ ਵਾਲਾ ਮੁੱਠੀ ਵਾਲਾ ਥਣ। ਤੇ ਮਗਰ ਜਿਹੜਾ ਬੱਚਾ ਇਸ ਪਹਿਲੀ ਵਹਿੜ ਦੀ ਜੇਕਰ ਆਪਾਂ ਗੱਲ ਕਰ ਰਹੇ ਹਾਂ, ਤੇ ਮਗਰ ਜਿਹੜਾ ਦੋਸਤੋ ਮੇਲ ਕਾਫ ਆ, ਬੱਚਾ ਇਸ ਵਹਿੜ ਦੇ ਨੀਚੇ, ਠੀਕ ਆ। ਆਹ ਫੇਸ ਤੋਂ ਜਿਹੜੀ ਆ ਤੁਸੀਂ ਦੇਖੋ, ਠੀਕ ਆ। ਤੇ ਬਾਕੀ ਹੈ ਸੀਲ ਸਾਊ ਪੂਰੀ ਜੀ।
ਹਾਂਜੀ।
ਮਖਾਲੇ ਵੀ ਜਾਣਾ ਸੀ ਤੂੰ।
ਹਾਂ, ਆਹ ਕਰੋ ਚੈੱਕ ਜੀ, ਆਹ ਦਿਖਾ ਦਿਓ ਮਹਾਰਾਜ। ਆਹ ਦੇਖੋ ਜੀ, ਠੀਕ ਆ, ਠੀਕ ਆ। ਆਹ ਜਿਵੇਂ ਮਰਜ਼ੀ ਹੱਥ ਹੁੱਥ ਲਾਈ ਜਾਓ ਦੋਸਤੋ, ਕੋਈ ਉਹ ਗੱਲ ਨਹੀਂ ਹੈਗੀ ਵੀ ਕੋਈ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂਗਾ। ਤੇ ਨਿਆਣਾ ਕੋਈ ਪਾਉਣਾ ਪੈਂਦਾ ਇਹਨੂੰ ਰੱਸੀ ਜੂੜ ਪਾਈਦਾ ਹੈ ਨਾ ਜੀ?
ਹਾਂਜੀ ਜੀ, ਪਾਈਦਾ ਜੀ, ਭਾਵੇਂ ਨਾ ਵੀ ਪਾਈਏ ਪਰ ਅਸੀਂ ਪਾਉਣੇ ਆ।
ਠੀਕ ਆ। ਤੇ ਬੇਸ਼ੱਕ ਜਿਹੜਾ ਦੋਸਤੋ ਵਹਿੜਾਂ ਦੇ ਵਿੱਚ ਆਪਾਂ ਕੋਈ ਰੱਸੀ ਜਾਂ ਕੋਈ ਨਿਆਣਾ ਬੱਚਾ ਕਿਸੇ ਨਾਲ ਪਾ ਲਈਦਾ, ਠੀਕ ਆ ਜੀ। ਤੇ ਇਹਨੂੰ ਖੋਲ ਕੇ ਦਿਖਾਈਏ ਵੀਰ। ਹੁਣ ਭਾਜੀ ਕਿੰਨਾ ਬੌਲੇ ਦੇ ਵਿੱਚ ਕਿੰਨਾ ਹਾਜ਼ਰ ਹੈ
ਤੇ ਤੇਰਾਂ ਕਿਲੋ ਬੋਲਾ ਦਾ ਹਾਜ਼ਰ ਜੀ।
ਹੁਣ? ਬਿਲਕੁਲ ਜਿਹੜਾ ਕਿਸੇ ਵੀਰ ਨੇ ਕੇ ਚੋ ਲੈਣਾ ਜਿਹੜਾ।
ਹਾਂਜੀ, ਬਾਰਾਂ ਤੇਰਾਂ ਕਿਲੋ ਐ ਖੁੱਲ੍ਹਾ ਡੁੱਲਾ।
ਦੁੱਧ ਕਿੰਨੀ ਕੁ ਸੰਭਾਵਨਾ ਪਾ ਦੂਗੀ ਵੈਸੇ ਨਾਰਮਲ?
ਇਹ ਤੇ ਭਾਜੀ ਅਗਲੇ ਦੀ ਕਿਸਮਤ ਆ।
ਪੰਦਰਾਂ ਚੌਦਾਂ ਵੀ ਚਵਾ ਸਕਦੀ ਹੈ। ਵੀ ਗੱਲ ਕਰੀਏ ਬਾਰਾਂ ਤੇਰਾਂ ਤੇ ਹੁਣ ਹੈਗਾ।
ਮੈਂ ਨਾ ਉਹ ਅਗਲਾ ਆਏ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਨਹੀਂ, ਇਹ ਸੇਵਾ ਦਾ ਭਾਵੇਂ ਵੱਧ ਵੀ ਸਵਾਦੇ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਠੀਕ ਆ। ਹਵਾਨਾ ਆਰਡਰ ਜਿਹੜਾ ਬਿਲਕੁਲ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਹੋ। ਤੋਰੀਏ ਜੀ ਬਿਲਕੁਲ ਐਨ ਜਿਹੜਾ ਦੋਸਤੋ ਤਸੱਲੀ ਦੇ ਨਾਲ ਦੇਖ ਲਿਓ ਵੀਡੀਓ, ਠੀਕ ਆ। ਉਸ ਤੋਂ ਬਾਅਦ ਜਿਹੜਾ ਤੁਸੀਂ ਸੌਦੇ ਦੀ ਗੱਲਬਾਤ ਕਰ ਲਿਓ, ਠੀਕ ਆ। ਚੀਜ਼ ਪਸੰਦ ਆਊਗੀ ਤੁਹਾਨੂੰ। ਹਵਾਨਾ ਜਿਹੜਾ ਦੋਸਤੋ ਪੱਧਰ ਵਿਖਾਉਂਦੀ ਹੈ ਵੈੜ ਜਿੰਨਾ ਵੀ ਪ੍ਰੋਪਰ ਆ। ਥਣ ਥੁਣ ਵੀ ਚੰਗਾ, ਬਿਲਕੁਲ ਮੁੱਠੀ ਵਾਲਾ ਥਣ। ਆਹ ਦੇਖੋ ਜੀ, ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਬਾਕੀ ਹਵਾਨਾ ਤੁਸੀਂ ਵੇਖ ਸਕਦੇ ਹੋ। ਲੈ ਜੀ, ਲਓ ਵੀ ਦੋਸਤੋ ਵੈੜ ਚੰਗੀ ਓਵਰਆਲ ਜਿੱਡੀ ਵੈੜ ਹੈਗੀ ਆ, ਠੀਕ ਆ।
ਧਾਰਾ ਮਾਰ ਕੇ ਵਿਖਾਉਣੀ
ਧਾਰਾ ਮਾਰ ਕੇ ਇੱਕ ਵਾਰੀ ਆਪਾਂ ਜਿਹੜੀ ਤਸੱਲੀ ਕਰਾ ਦਈਏ, ਦਿਖਾ ਦਈਏ ਚੌਂ ਥਾਣਾ ਚੋਂ।
ਆ ਲੈ ਇਸ ਤਰ੍ਹਾਂ ਮੇਰਾ
ਅਗਲੇ ਅਗਲੇ ਥਾਂ ਦੀ ਕਰ ਦਿਓ ਪਹਿਲਾਂ ਜੀ।
ਆਵੇ ਆ।
ਆਹ ਲਓ ਜੀ, ਠੀਕ ਆ ਜੀ। ਆਹ ਅਗਲੇ ਥਾਂ ਦੀ ਚਵਾਈ ਆ ਜਿਹੜੀ ਦੋਸਤੋ ਤੁਸੀਂ ਵੇਖ ਰਹੇ ਹੋ। ਮਗਰਲੇ ਦੀ ਕੱਢ ਦਿਓ ਧਾਰ ਜੀ। ਆਹ ਮਗਰਲੇ ਥਾਂ ਤੋਂ ਦੇਖੋ ਜੀ,
ਐ ਰੂੰ ਵਰਗੀ ਬੋਲੀ ਆ ਜੀ।
ਠੀਕ ਆ, ਪੋਲੀ ਪੂਰੀ ਹੈ ਤੇ ਨਾਲੇ ਥਣ ਵੀ ਬਿਲਕੁਲ ਮੁੱਠੀ ਵਾਲਾ, ਠੀਕ ਆ, ਤੇ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਆ ਦੋਸਤੋ, ਤੇ ਨਾ ਹੀ ਕੋਈ ਵੰਗਾ ਹੈ, ਠੀਕ ਆ, ਨਾ ਹੀ ਕੋਈ ਰੱਸੀ ਪਾਉਣ ਦੀ ਲੋੜ ਆ।
ਥਣ ਵੰਗਾ ਹੀ ਪਾਇਆ ਜੀ।
ਬਾਕੀ ਤੁਸੀਂ ਪਾਉਣੀ ਚਾਹੋ ਤੇ ਪਾ ਸਕਦੇ ਹੋ। ਠੀਕ ਆ ਜੀ, ਠੀਕ ਆ। ਅੱਛਾ, ਅਤੇ ਭਾਜੀ ਕੀ ਡਿਮਾਂਡ ਕਿੰਨੀ ਇਸ ਵੈੜ ਦੀ ਹੈ?
ਇਹਦਾ ਵੀਰ ਜੀ ਅੜਤਾਲੀ ਹਜ਼ਾਰ ਪੰਜ ਸੌ ਰੁਪਈਆ ਜੀ।
ਠੀਕ ਆ, ਸਾਢੇ ਅੜਤਾਲੀ ਦੀ ਆ।
ਹਾਂਜੀ ਹਾਂਜੀ।
ਕੋਈ ਛੋਟ ਛੱਪਾ ਮੌਕੇ ਤੇ ਹੋ ਜਾਊਗਾ?
ਹਾਂ, ਮੌਕੇ ਤੇ ਜੋ ਜੋ ਭੈਣ ਭਰਾ ਫੋਨ ਲਾਊਗਾ ਜਿਸ ਤਰ੍ਹਾਂ ਵੀ।
ਠੀਕ ਆ, ਮਾਨਤਾਨ ਜਿਹੜਾ ਦੋਸਤੋ ਮੌਕੇ ਤੇ ਹੋਵੇਗਾ।
ਹਾਂਜੀ।
ਸਾਢੇ ਅੜਤਾਲੀ ਹਜ਼ਾਰ ਜਿਹੜੀ ਇਸ ਵੈੜ ਦੀ ਮੰਗ ਹੈਗੀ ਆ, ਡਿਮਾਂਡ ਆ। ਠੀਕ ਆ, ਜ਼ਰੂਰ ਸੌਦਾ ਕਰ ਲਿਓ। ਵੈੜ ਓਵਰਆਲ ਜਿੰਨੀ ਆ ਚੰਗੀ ਆ। ਬਾਕੀ ਆ ਥਣ ਹਵਾਨਾ ਜਿਹੜਾ ਬਿਲਕੁਲ ਕਲੋਜ਼ ਤੋਂ ਵੇਖ ਲਓ, ਨੇੜੇ ਤੋਂ ਦੇਖੋ। ਆ ਕਰੋ ਚੈੱਕ ਜੀ, ਆ ਦੇਖੋ। ਠੀਕ ਆ, ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆਪਾਂ ਤੁਹਾਨੂੰ ਦਿਖਾਉਣੇ ਆ ਜਰਸੀ ਅੰਗ ਦੇ ਵਿੱਚ ਆ। ਠੀਕ ਆ, ਤੇ ਇਹ ਵੀ ਸੂਈ ਸਵਾਈ ਵੈੜ ਆ, ਤੇ ਪੁੱਛ ਲੈਂਦੇ ਆਪਾਂ ਕਿੰਨੇ ਕੁ ਦਿਨ ਹੋ ਗਏ ਆ। ਅੱਛਾ ਭਾਜੀ, ਕਿੰਨੇ ਕੁ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ?
ਇਹਨੂੰ ਵੀਹ ਦਿਨ ਲਾ ਲਓ ਭਾਵੇਂ ਪੱਚੀ ਲਾ ਲਓ।
ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ।
ਹਾਂਜੀ ਹਾਂਜੀ।
ਬੱਚਾ ਮਗਰ ਕੀ ਆ ਗਿਆ ਇਹਦੇ?
ਇਹਦੇ ਮਗਰ ਵੱਛੀ ਆ ਜੀ।
ਵੱਛੀ ਆ। ਸੂਆ ਕਿੰਨਾ ਜੀ?
ਪਹਿਲਾ ਜੀ।
ਪਹਿਲਣ, ਪਹਿਲਣ ਵੱਛੀ ਸੂਈ ਆ ਦੋਸਤੋ, ਮਗਰ ਵੀ ਵੱਛੀ ਇਹਦੇ।
ਹਾਂਜੀ।
ਠੀਕ ਆ, ਆਪ ਵੀ ਵੱਛੀ ਆ, ਮਗਰ ਵੀ ਵੱਛੀ ਆ। ਤੇ ਹੁਣ ਦਿਨ ਕਿੰਨੇ ਦੱਸਿਆ ਜੀ?
ਵੀਹ ਪੱਚੀ ਲਾ ਲਓ।
ਪੱਚੀ ਕੁ।
ਹਾਂਜੀ।
ਹਾਜ਼ਰ ਕਿੰਨਾ ਦੁੱਧ ਚਵਾ ਦਾਂਗੇ ਜੀ?
ਸੱਤ ਕਿਲੋ ਜੀ।
ਸੱਤ ਕਿਲੋ।
ਹਾਂਜੀ।
ਬਿਲਕੁਲ ਜਿਹੜਾ ਥੱਲੇ ਆ ਚੋਰ ਆਣਾ ਕਿਸੇ ਨੇ।
ਹਾਂ, ਮਿਲ ਲੈਣਾ ਜਿਹੜਾ।
ਹੂੰ
ਹਾਂਜੀ, ਉਹ ਤਰ੍ਹਾਂ ਭਾਵੇਂ ਅੱਠ ਵੀ ਹੋ ਜੇ, ਆਪਾਂ ਸੱਤ ਹੀ ਆਖੀਏ।
ਠੀਕ ਆ, ਸੱਤ ਹੀ ਆ।
ਹਾਂ।
ਹਾਂ ਜ਼ਰੂਰ। ਬਾਕੀ ਆ ਥਣ ਥੁਣ ਇਹਨੂੰ ਹਿੱਕਿਓ ਮਾੜਾ ਵੀਰ, ਇੱਧਰੋਂ ਹਿੱਕ ਦਿਓ। ਆ ਸੂਆ ਪਹਿਲਾ ਸੂਈ ਆ ਦੋਸਤੋ ਵੈੜੀ ਏ, ਮਗਰ ਵੀ ਵੱਛੀ ਹੈਗੀ ਆ। ਵੱਛੀ ਵੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਬਿਲਕੁਲ ਤੁਹਾਨੂੰ ਦਿਖਾ ਦਿੰਦੇ ਕੋਲੇ ਤੋਂ ਵੀ। ਠੀਕ ਆ, ਤੇ ਮਗਰਲੇ ਥਣ ਤੇ ਵਧੀਆ ਆਉਂਦੇ ਪੂਰੇ ਹੱਥ 'ਚ।
ਹਾਂਜੀ ਹਾਂਜੀ।
ਆਹ ਦੇਖੋ ਜੀ, ਠੀਕ ਆ, ਠੰਡੀ ਸੀਲ ਸਾਊ ਪੂਰੀ ਹੈਗੀ ਆ ਵੈੜ ਜਿਹੜੀ ਦੋਸਤੋ ਜਰਸੀ ਅੰਗ ਦੇ ਵਿੱਚ ਆ। ਠੀਕ ਆ, ਤੇ ਮਗਰ ਵੱਛੀ ਜਿਹੜੀ ਆ ਉਹ ਵੀ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ, ਇਹ ਵੀ ਜਰਸੀ ਦੇ ਵਿੱਚ ਹੀ ਨਾ ਬੱਚਾ ਵੀ।
ਹਾਂਜੀ।
ਆਹ ਦੇਖੋ ਜੀ, ਠੀਕ ਆ, ਮਗਰ ਜਿਹੜੀ ਵੱਛੀ ਆ, ਪਹਿਲੀ ਵੈੜ ਦਿਖਾਈ ਸੀ ਉਹਦੇ ਮਗਰ ਜਿਹੜਾ ਮੇਲ ਕਾਪ ਸੀਗਾ, ਇਹਦੇ ਮਗਰ ਵੱਛੀ ਆ। ਖੋਲ੍ਹੀਏ ਇਹਨੂੰ ਵੀਰ। ਆਹ ਦੇਖੋ ਬਈ, ਆਹ ਫੇਸ ਕੁਆਲਿਟੀ ਦੇਖੋ, ਆਹ ਕਰੋ ਚੈੱਕ ਜੀ। ਸੱਤ ਕਿਲੋ ਜਿਹੜਾ ਦੋਸਤੋ ਹਾਜ਼ਰ ਰਹਿੰਦੇ ਥੱਲੇ, ਸੱਤ ਕਿਲੋ ਦੀ ਚਵਾਈ ਤੁਸੀਂ ਕਰ ਸਕਦੇ ਹੋ, ਦੋਨੋਂ ਡੰਗਾਂ ਦਾ ਜਿਹੜਾ ਸੱਤ ਕਿਲੋ ਦੁੱਧ ਹੈਗਾ। ਠੀਕ ਆ, ਵੈੜ ਮੀਡੀਅਮ ਹਾਈਟ ਦੇ ਵਿੱਚ, ਨਾਰਮਲੀ ਜਰਸੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤੇ ਮੀਡੀਅਮ ਹਾਈਟ ਦੇ ਵਿੱਚ ਵੈੜਾਂ ਨਾਰਮਲ ਹੁੰਦੀਆਂ ਨੇ, ਤੇ ਉਸ ਕੱਦ ਕਾਠੀ ਦੇ ਵਿੱਚ ਵੈੜ ਆ। ਉਲਟ ਬਹਿਣੀ ਵਾਲੇ ਪਾਸੇ ਤੋਂ ਦੇਖੋ ਜੀ, ਦੇਖੋ ਜੀ, ਠੀਕ ਆ। ਬਾਕੀ ਕੀ ਭਾਅ ਪੜਤਾ ਉਹ ਵੀ ਆਪਾਂ ਗੱਲਬਾਤ ਕਰਕੇ ਪੁੱਛ ਲਾਂਗੇ। ਇੱਕ ਵਾਰੀ ਬਿਲਕੁਲ ਤੋਰਾ ਵੇਖੋ, ਵੈੜ ਦਾ ਹਵਾਨਾ ਦੇਖ ਲਿਓ, ਆਪਦੀ ਤਸੱਲੀ ਹੈ ਜਿਹੜੀ ਦੋਸਤੋ ਤੁਸੀਂ ਦੋ ਟਾਈਮ ਦੀ ਕਰ ਲਿਓ, ਤਿੰਨ ਟਾਈਮ ਦੀ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਲਿਓ, ਠੀਕ ਆ।
ਬਹਿਣੀ ਵਾਲੇ ਬੜੇ ਮੁਖਾਲੇ।
ਠੀਕ ਆ। ਆਹ ਜਿਹੜਾ ਦੋਸਤੋ ਥਣ ਜਿਹੜਾ ਹੈਗਾ, ਜਿਹੜੇ ਬੰਨੇ ਆਪਾਂ ਚੁਬਾਈ ਕਰਦੇ ਹਾਂ ਨਾਰਮਲੀ ਬਹਿਣੀ ਵਾਲੇ ਪਾਸੇ ਤੋਂ, ਬੇਸ਼ੱਕ ਜਿਹੜਾ ਤੁਸੀਂ ਆ ਵੇਖ ਸਕਦੇ ਵੀਡੀਓ ਦੇ ਵਿੱਚ, ਠੀਕ ਆ। ਆਹ ਥਣ ਲੱਗਾ ਹੈਗਾ ਵੈੜ ਦੇ। ਠੀਕ ਹੈ ਭਾਜੀ, ਕਿੰਨਾ ਮੁੱਲ ਇਸ ਵੈੜ ਦਾ ਹੈਗਾ ਜਿਹੜੀ?
ਇਹ ਇਹਦਾ ਸਾਢੇ ਅਠਾਈ ਹਜ਼ਾਰ ਰੁਪਇਆ ਜੀ।
ਸਾਢੇ ਅਠਾਈ ਹਜ਼ਾਰ।
ਹਾਂਜੀ
ਬਾਕੀ ਛੋਟ ਛਾਟ ਹੋ ਜੂਗੀ ਨਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਚੁਵਾਈ ਕੋਈ ਵੀ ਭੈਣ ਭਰਾ ਹੋਵੇ ਦੋ ਟਾਈਮ ਦੀ ਕਰ ਲਏ, ਤਿੰਨ ਟਾਈਮ ਦੀ, ਤਸੱਲੀ ਕਰਾ ਦਿਓ ਜੀ,
ਮੈਂ ਨਾ ਜਿੱਦਣ ਆਪਦੀ ਤਸੱਲੀ ਕਰਾ ਕੇ ਫਿਰ ਖੜੇ ਗਏ।
ਠੀਕ ਆ। ਸੋ ਦੋਸਤੋ ਪਹਿਲੀ ਵੈੜ ਦਿਖਾਈ ਸੀ ਆਪਾਂ ਤੁਹਾਨੂੰ, ਠੀਕ ਆ, ਸਾਢੇ ਅੜਤਾਲੀ ਆ, ਇਹਦਾ ਸਾਢੇ ਅਠਾਈ ਹਜ਼ਾਰ ਮੁੱਲ ਆ। ਵੈੜਾਂ ਦੋਵੇਂ ਚੰਗੀਆਂ ਨੇ, ਠੀਕ ਆ। ਬਾਕੀ ਤਸੱਲੀ ਆਪਦੀ ਕਰ ਲਿਓ, ਘਰੇ ਚੁਵਾਈ ਕਰ ਲਿਓ, ਦੋ ਟਾਈਮ ਦੀ, ਇੱਕ ਟਾਈਮ ਦੀ, ਠੀਕ ਆ ਜੀ। ਬਾਕੀ ਜਿਹੜਾ ਦੋ ਦੋਸਤੋ ਦੁੱਧ ਆ ਉਹ ਸੇਵਾ ਦਾ ਦੁੱਧ ਆ, ਤੁਸੀਂ ਜਾ ਕੇ ਆਪਣੇ ਕਿੱਲੇ 'ਤੇ ਵੱਧ ਸੇਵਾ ਕਰ ਲਓਗੇ ਤਾਂ ਦੁੱਧ ਹੋਰ ਚੰਗਾ ਵੀ ਜਿਹੜਾ ਪਾ ਦੇਣਗੀਆਂ ਵੈੜਾਂ। ਨਵੀਆਂ ਬਿਲਕੁਲ ਹੈਗੀਆਂ, ਤਾਜ਼ੀਆਂ ਸੂਈਆਂ ਨੇ ਤੇ ਦੂਜੇ ਸੂਬੇ ਆ, ਇਹ ਪਹਿਲਾਂ ਦਿਖਾਈ ਆ। ਸੰਪਰਕ ਨੰਬਰ ਭਾਜੀ ਆਪਣੇ ਕਰੀਏ ਸਾਂਝੇ ਜੀ।
ਸਤਾਨਵੇਂ ਅੱਠ ਚੌਦਾਂ ਤੇਰਾਂ ਨੌ ਸੌ।
ਹਾਂਜੀ, ਠੀਕ ਹੈ ਜੀ, ਸਤਾਨਵੇਂ ਅੱਠ ਸੌ ਚੌਦਾਂ ਤੇਰਾਂ ਨੌ ਸੌ ਆ ਪੂਰਾ।
ਹਾਂਜੀ, ਤੇਰਾਂ ਨੌ ਸੌ। ਹਾਂਜੀ।
ਸੋ ਦੋਸਤੋ ਇਹ ਸਨ ਭਾਜੀ ਹੁਣੀ, ਦੋ ਵਹਿੜਾਂ ਸੀਗੀਆਂ ਅੱਜ ਵਿਕਾਊ, ਵਹਿੜਾਂ ਪ੍ਰੋਪਰ ਦਿਖਾਤੀਆਂ ਤੁਹਾਨੂੰ। ਵਿਜ਼ਿਟ ਜਿਹੜੀ ਆ ਪਿੰਡ ਮਾੜੀ ਸਮਰਾਂ ਤੁਹਾਨੂੰ ਕਰਨੀ ਪਵੇਗੀ। ਭਿੱਖੀਵਿੰਡ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਆ ਖੇਮਕਰਨ, ਭਿੱਖੀਵਿੰਡ ਤੋਂ ਖੇਮਕਰਨ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।